ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਸਰਦਾਰ ਬਲਬੀਰ ਸਿੰਘ ਜੀ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਜੀ ਪੰਨੂ ਜਿੰਦਾਬਾਦ।
ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਵੱਡੀ ਗਿਣਤੀ ਵਿੱਚ ਪਰਿਵਾਰ ਆਮ ਆਦਮੀ ਪਾਰਟੀ ਨਾਲ ਜੁੜਦੇ ਦਿਖਾਈ ਦਿੰਦੇ ਹਨ। ਕੋਈ ਵਿਰਲਾ ਪਿੰਡ ਹੀ ਹੋਵੇਗਾ ਜਿੱਥੋਂ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਨਾ ਹੋਏ ਹੋਣ। ਇਸੇ ਲੜੀ ਦੇ ਤਹਿਤ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ pind kastiwal ਵਿੱਚੋਂ ਵੀ ਐਸਸੀ ਬਰਾਦਰੀ ਦੇ ਵੱਡੀ ਗਿਣਤੀ ਵਿੱਚ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਚੇਅਰਮੈਨ ਪੰਸਮ ਪੰਜਾਬ ਬਲਬੀਰ ਸਿੰਘ ਪੰਨੂ ਨੇ ਜਿੱਥੇ ਪਾਰਟੀ ਵਿੱਚ ਸ਼ਾਮਲ ਹੋਣ ਵਾਲਿਆਂ ਦਾ ਧੰਨਵਾਦ ਕੀਤਾ, ਉੱਥੇ ਬਲਬੀਰ ਸਿੰਘ ਪੰਨੂ ਨੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ pind kastiwal ਦਾ ਵਿਕਾਸ ਪਹਿਲ ਦੇ ਆਧਾਰ ਤੇ ਅਤੇ ਬਿਨਾਂ ਪੱਖਪਾਤ ਦੇ ਕਰਵਾਇਆ ਜਾਵੇਗਾ। ਬਲਬੀਰ ਸਿੰਘ ਪੰਨੂ ਨੇ ਕਿਹਾ ਕਿ pind kastiwal ਨੂੰ ਇੱਕ ਨਮੂਨੇ ਦਾ ਪਿੰਡ ਬਣਾਇਆ ਜਾਵੇਗਾ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਵਿੱਕੀ ਪਠਾਨ ਦੇ ਨਾਲ ਮਨਪ੍ਰੀਤ ਸਿੰਘ ਮਾਨ ਦੀ ਇਹ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ pind kastiwal ਦਾ, ਜਿਨ੍ਹਾਂ ਨੇ ਕੁਝ ਸਮੇਂ ਪਹਿਲਾਂ ਕ੍ਰਿਸਚੀਅਨ ਭਾਈਚਾਰੇ ਨੇ ਕਾਫੀ ਵੱਡਾ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ ਸੀ। ਕਾਫੀ ਵੱਡੀ ਗਿਣਤੀ ਦੇ ਵਿੱਚ ਕ੍ਰਿਸਚੀਅਨ ਭਾਈਚਾਰਾ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਸੀ ਤੇ ਕੁਝ ਭਰਾ ਸਾਡੇ ਜੋ ਐਸਸੀ ਭਾਈਚਾਰੇ ਦੇ ਭਰਾ ਨੇ, ਸਾਡੀ ਆਮ ਆਦਮੀ ਪਾਰਟੀ ਦੇ ਯੋਧਿਆਂ ਦੀ ਸਦਕਾ, ਸਾਡੀ ਆਮ ਆਦਮੀ ਪਾਰਟੀ ਦੀ ਜੋ ਟੀਮ ਹੈ, ਉਹਨਾਂ ਦੇ ਅੱਜ ਬੁਲਾਵੇ ਦੇ ਉੱਤੇ, ਉਹਨਾਂ ਦੇ ਸੁਨੇਹੇ ਦੇ ਉੱਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਅੱਜ ਐਸਸੀ ਭਾਈਚਾਰਾ ਅੱਜ pind kastiwal ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੈ। ਇਸ ਭਾਈਚਾਰੇ ਨੂੰ ਮੈਂ ਅੱਜ ਇੱਥੇ ਵਚਨ ਦੇ ਕੇ ਚੱਲਿਆ, ਪਿੰਡ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੈ। ਇਸ ਗੰਦਗੀ ਨੂੰ ਥੋੜ੍ਹੇ ਸਮੇਂ ਤੱਕ ਪਿੰਡ ਦੇ ਵਿੱਚ ਸਰਪੰਚ ਦੀਆਂ ਚੋਣਾਂ ਨੇ, ਉਸ ਗੰਦਗੀ ਨੂੰ ਇਹਨਾਂ ਦੇ ਪਿੰਡ ਦੇ ਜਿੰਨੇ ਵੀ ਸਾਡੀ ਟੀਮ ਮੈਂਬਰ ਹੋਊਗੀ, ਜੋ ਵੀ ਸਾਡੇ ਆਮ ਆਦਮੀ ਪਾਰਟੀ ਦੇ ਔਰ ਜਿਹੜੀ ਸਾਡੀ ਪਿੰਡ ਦੇ ਵਿੱਚ ਇੱਕ 21 ਮੈਂਬਰੀ ਟੀਮ ਅਸੀਂ ਹਰ ਭਾਈਚਾਰੇ ਦੇ ਵਿੱਚੋਂ ਜੁੜਾਂਗੇ, ਇਹਨਾਂ ਦੀ ਸਲਾਹ ਦੇ ਨਾਲ ਪਿੰਡ ਦੇ ਵਿੱਚ ਹਰ ਇੱਕ ਜੋ ਵੀ ਕਾਰਗੁਜ਼ਾਰ ਕੀਤਾ ਜਾਵੇਗਾ, ਜੋ ਵੀ ਪਿੰਡ ਦੇ ਵਿੱਚ ਨੀਂਹ ਤੱਕ ਵੀ ਰੱਖੀ ਜਾਏਗੀ, ਇਹਨਾਂ ਸਾਰੀ ਟੀਮ ਦੀ ਸਲਾਹ ਦੇ ਨਾਲ ਔਰ ਸਾਰੇ ਭਾਈਚਾਰਿਆਂ ਨੂੰ ਇਕਜੁੱਟ ਕਰਕੇ ਇੱਕ ਬਹੁਤ ਵੱਡੀ ਔਰ ਸੋਹਣੀ ਸਾਫ਼ ਸੁਥਰੀ ਟੀਮ ਬਣਾਈ ਜਾਊਗੀ। ਇਹ ਸਾਰੇ pind kastiwal ਨੇ ਅੱਜ ਮੈਨੂੰ ਇੱਥੇ ਵਚਨ ਦਿੱਤਾ ਹੈ। ਔਰ ਨਾਲ ਨਾਲ ਮੈਂ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਔਰ ਆਪਣੀ ਸਾਰੀ ਟੀਮ ਵੱਲੋਂ pind kastiwal ਨੂੰ ਅੱਜ ਮੈਂ ਵਚਨ ਦੇ ਕੇ ਜਾਂਦਾ, pind kastiwal ਦੇ ਵਿੱਚ ਇੱਕ ਬਹੁਤ ਸੋਹਣਾ ਔਰ ਸੁਨੱਖਾ ਪਿੰਡ ਬਣਾਇਆ ਜਾਏਗਾ, ਜਿਸ ਪਿੰਡ ਨੂੰ ਵੇਖਣ ਇਲਾਕੇ ਦੇ ਹੋਰ ਵੀ ਸੱਜੇ ਖੱਬੇ ਦੇ ਪਿੰਡ, ਕਿਉਂਕਿ ਜੋ ਇਸ ਪਿੰਡ ਨੇ ਆਮ ਆਦਮੀ ਪਾਰਟੀ ਨੂੰ ਪਿਆਰ ਦਿੱਤਾ, ਇਸ ਪਿੰਡ ਨੇ ਐਡਾ ਵੱਡਾ ਫਤਵਾ, ਪੂਰੇ ਜਿੰਨੇ ਵੀ ਭਾਈਚਾਰੇ ਬੜੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ, ਉਸੇ ਹਿਸਾਬ ਨਾਲ ਇਸ ਪਿੰਡ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਕਰੀਬ ਰੱਖਿਆ ਜਾਊਗਾ। ਔਰ ਜੋ ਵੀ ਪਿੰਡ ਦੀ ਡਿਮਾਂਡ ਹੋਊਗੀ, ਸਾਰੇ ਪਿੰਡ ਦੀ ਸਲਾਹ ਦੇ ਨਾਲ ਜੋ ਵੀ ਪਿੰਡ ਦੀ ਡਿਮਾਂਡ ਹੋਊਗੀ, ਪਿੰਡਾਂ ਦੇ ਵਿੱਚ ਕਈ ਮੈਂ ਦੇਖ ਰਿਹਾ ਕਈ ਪਰਿਵਾਰਾਂ ਦੀਆਂ ਕੱਚੀਆਂ ਛੱਤਾਂ ਨੇ, ਕਈ ਘਰਾਂ ਦੇ ਵਿੱਚ ਬਾਥਰੂਮ ਤੱਕ ਨਹੀਂ ਨੇ, ਔਰ ਕਈ ਗਲੀਆਂ ਦੀ ਬਹੁਤ ਹਾਲਾਤ ਮਾੜੀ ਹੈ। ਪਿੰਡਾਂ ਦੇ ਵਿੱਚ ਸੀਵਰੇਜ ਪਏ ਜ਼ਰੂਰ ਨੇ, ਲੇਕਿਨ ਸੀਵਰੇਜ ਦੇ ਵਿੱਚ ਛੋਟੀਆਂ ਛੋਟੀਆਂ ਦਿਖਾਵੇ ਦੇ ਨਾਂ 'ਤੇ ਪਾਈਪਾਂ ਪਾਈਆਂ ਗਈਆਂ ਨੇ। ਜਿੰਨੇ ਵੀ ਕੰਮ ਕੀਤੇ ਗਏ ਨੇ ਇੱਕ ਦਿਖਾਵੇ ਦੇ ਨਾਂ 'ਤੇ ਕੀਤੇ ਗਏ ਨੇ। ਇਹਨਾਂ ਕੰਮਾਂ ਨੂੰ ਦੁਬਾਰਾ ਤੋਂ ਇਹਨਾਂ ਕੰਮਾਂ ਨੂੰ ਪਿੰਡ ਦੀ ਸਲਾਹ ਦੇ ਨਾਲ, ਜਿਹੜੇ ਪਿੰਡ ਦੇ ਜਿਹੜੇ ਭਾਈਚਾਰੇ ਦਾ ਵੀ ਕੰਮ ਹੋਊਗਾ ਉਸ ਭਾਈਚਾਰੇ ਦੀ ਸਲਾਹ ਦੇ ਨਾਲ ਔਰ ਸਾਰੀ ਟੀਮ ਦੀ ਸਲਾਹ ਦੇ ਨਾਲ ਪਿੰਡ ਦੇ ਵਿੱਚ ਕੰਮ ਕੀਤਾ ਜਾਵੇਗਾ। ਜੋ ਵੀ ਪਿੰਡ ਦੇ ਵਿੱਚ ਸਰਪੰਚ ਚੁਣਿਆ ਜਾਊਗਾ, ਸਾਰੇ ਪਿੰਡ ਦੀ ਸਲਾਹ ਦੇ ਨਾਲ ਚੁਣਿਆ ਜਾਊਗਾ। ਪਹਿਲਾਂ ਵਾਂਗ ਨਹੀਂ ਹੋਵੇਗਾ ਕਿ ਸਰਪੰਚ ਸਿੱਧੇ ਲੀਡਰਾਂ ਦੇ ਘਰਾਂ ਦੇ ਵਿੱਚੋਂ ਦੀ ਮਿਲ ਕੇ ਆ ਗਏ, ਲੀਡਰਾਂ ਨੂੰ ਕੁਝ ਲੈਣ ਦੇਣ ਕਰਕੇ ਚਲੇ ਗਏ ਔਰ ਪਿੰਡ ਦੇ ਵਿੱਚ ਉੱਥੋਂ ਹੀ ਲੀਡਰ ਦੇ ਘਰੋਂ ਹੀ ਸਰਪੰਚ ਬਣ ਕੇ ਆ ਗਏ, ਇੱਦਾਂ ਨਹੀਂ ਹੋਏਗਾ। ਪਿੰਡ ਦੇ ਮੋਹਤਬਰ ਬੰਦਿਆਂ ਦੀ, ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਵੀ 21 ਮੈਂਬਰੀ ਟੀਮ ਹੋਊਗੀ, ਸਾਰੇ ਜਿੰਨੇ ਵੀ ਪਿੰਡ ਦੇ ਵਿੱਚ ਭਾਈਚਾਰੇ ਹੋਣਗੇ, ਉਹਨਾਂ ਭਾਈਚਾਰਿਆਂ ਦੇ ਵਿੱਚੋਂ ਸਾਰੇ ਸੀਨੀਅਰ ਬਜ਼ੁਰਗਾਂ ਦੀ, ਸਾਡੀਆਂ ਭੈਣਾਂ ਦੀ, ਸਾਡੇ ਯੂਥ ਵੀਰਾਂ ਦੀ ਸਲਾਹ ਲਈ ਜਾਊਗੀ। ਸਲਾਹ ਲੈ ਕੇ ਹੀ ਪਿੰਡ ਦੇ ਵਿੱਚ ਸਰਪੰਚ ਚੁਣਿਆ ਜਾਏਗਾ। ਪਿੰਡ ਦੀ ਸਲਾਹ ਤੋਂ ਬਿਨਾਂ ਪਿੰਡ ਦੇ ਵਿੱਚ ਕੋਈ ਵੀ ਕਾਰਗੁਜ਼ਾਰੀ ਨਹੀਂ ਹੋਊਗੀ।
ਗੁਰਮੀਤ ਸਿੰਘ, pind kastiwal, ਜੋ ਕਿ ਸਾਡੇ ਪਿੰਡ ਵਿੱਚ ਬਹੁਤ ਮੁਸ਼ਕਲਾਂ ਹਨ। ਮੁਸ਼ਕਲਾਂ ਕਰਕੇ ਅਸੀਂ ਸਰਦਾਰ ਪੰਨੂ, ਬਲਬੀਰ ਸਿੰਘ ਪੰਨੂ ਨੂੰ ਬੁਲਾਇਆ ਸੀ। ਉਹ ਸਾਡੇ ਨਾਲ ਵਾਅਦਾ ਕਰਕੇ ਗਏ ਨੇ ਕਿ ਇਹ ਤੁਹਾਡੇ ਪਿੰਡ ਵਿੱਚ ਜੋ ਵੀ ਮੁਸ਼ਕਲ ਆ, ਉਹ ਤੁਹਾਡੀ ਅਸੀਂ ਹੱਲ ਕਰਕੇ ਦਿਆਂਗੇ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਮੈਂ pind kastiwal ਦੀ ਰਹਿਣ ਵਾਲੀ ਹਾਂ। ਅਸੀਂ ਇੱਥੇ ਪੰਨੂ ਸਾਹਿਬ ਜੀ ਨੂੰ ਸੱਦਿਆ ਵਾ। ਅਸੀਂ ਆਪਣੇ ਮੁਸ਼ਕਲਾਂ ਜਿਹੜੀਆਂ ਉਹਨਾਂ ਨੂੰ ਦੱਸੀਆਂ, ਉਹਨਾਂ ਨੇ ਸਾਡੀ ਮੁਸ਼ਕਲਾਂ ਜਿਹੜੀਆਂ ਹੱਲ ਕਰਨੀਆਂ ਆ। ਉਹਨਾਂ ਨੇ ਕਿਹਾ ਵੀ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ, ਆਪਾਂ ਹਰ ਇੱਕ ਗੱਲ ਤੁਹਾਡੀ ਪੂਰਾ ਹੀ ਕਰਾਂਗੇ। ਹਾਂਜੀ, ਕੁਛ ਉਹਨਾਂ ਦੀਆਂ ਗੱਲਾਂ ਅਸੀਂ ਸਮਝੇ ਆ। ਉਹਨਾਂ ਨੇ ਬਹੁਤ ਸੋਹਣੇ ਵਿਚਾਰ ਕੀਤੇ ਸਾਡੇ ਨਾਲ, ਬਹੁਤ ਸੋਹਣਾ ਲੱਗਾ। ਹਾਂ, ਇੱਥੇ ਆਏ, ਉਹਨਾਂ ਦਾ ਧੰਨਵਾਦ ਕਰਨੇ।